ਸੰਜਪਤਿਕ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਪੰਜਾਬ ਪਰ ਵਿੱਚ ਕਿਸਾਨਾਂ ਵੱਲੋਂ ਕੈਬਨਰੇਟ ਮੰਤਰੀਆਂ ਦੇ ਘਰਾਂ ਦਾ ਘਰਾਓ ਕੀਤਾ ਜਾ ਰਿਹਾ ਹੈ ਪਟਿਆਲੇ ਦੀ ਗੱਲ ਕਰੀਏ ਤੇ ਪਟਿਆਲੇ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਤ ਸਿੰਘ ਦੇ ਪਟਿਆਲਾ ਸਥਿਤ ਘਰ ਦਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਘਰਾਓ ਕੀਤਾ ਗਿਆ ਇਨਾਰਾ ਕਹਿਣਾ ਹੈ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਦਿੱਲੀ ਦੀਆਂ ਬਰੂਹਾਂ ਉੱਪਰ ਇੱਕ ਸਾਲ ਤੋਂ ਵੱਧ ਸਮੇਂ ਲਈ ਸੰਘਰਸ਼ ਕੀਤਾ ਪਰ ਕੇਂਦਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਮੰਨ ਵੀ ਲਈਆਂ ਲੇਕਿਨ ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ ਜਿਸ ਕਰਕੇ ਸਾਨੂੰ ਮਜਬੂਰਨ ਇਹ ਸੰਘਰਸ਼ ਕਰਨਾ ਪੈ ਰਿਹਾ ਹੈ ਅੱਜ ਸੁਖਵਿੰਦਰ ਸਿੰਘ ਤੁੱਲੇਵਾਲ ਕ੍ਰਾਤੀਕਾਰੀ ਕਿਸਾਨ ਯੂਨੀਅਨ ਨੇ ਪੰਜਾਬ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਅਸੀਂ ਸਾਰੇ ਮੰਤਰੀਆਂ ਦੇ ਘਰਾਓ ਕੀਤੇ ਹੋਏ ਨੇ ਕਿਉਂਕਿ ਸਾਡੀਆਂ ਜਿਹੜੀਆਂ ਮੋਰਚੇ ਦੀਆਂ ਮੰਨੀਆਂ ਹੋਈਆਂ ਮੰਗਾਂ ਸੀ ਅ ਅਸੀਂ ਜੇ ਸਾਡਾ 3 ਸਾਲ 13 ਮਹੀਨੇ ਮੋਰਚਾ ਲੱਗਾ ਉਹ ਜੜੀਆਂ ਮੰਗਾ ਸਾਡੀਆਂ ਰਹਿੰਦੀਆਂ ਸੀ ਚਾਹੇ ਉਹ ਕੇਂਦਰ ਸਰਕਾਰ ਵਾਲ ਨੇ ਚਾਹੇ ਉਹ ਪੰਜਾਬ ਸਰਕਾਰ ਵਾਲ ਨੇ ਉਹਨੂੰ ਇਹਨਾਂ ਨੇ ਉਹਨੂੰ ਯਾਦ ਕਰਾਉਣ ਦੇ ਲਈ ਅੱਜ ਇੱਥੇ ਆਏ ਆ ਕਿਉਂਕਿ ਸਾਡਾ ਜਿਹੜਾ ਪੰਜਾਬ ਹੈ ਉਹ ਅਸੀਂ ਨਾ ਇੱਕ ਖੇਤੀ ਪ੍ਰਧਾਨ ਸੂਬਾ ਹੈ ਛੇ ਪੰਜਾਬ ਨਾ ਹੁੰਦਾ ਤਾਂ ਦੇਸ਼ ਭੁੱਖਾ ਮਰ ਜਾਂਦਾ ਇੱਥੇ ਜਿੰਨਾ ਚੌਲ ਜਾਂਦਾ ਸਾਰਾ ਪੰਜਾਬ ਤੋਂ ਜਾਂਦਾ ਹੈ ਅਸੀਂ ਸਾਰਾ ਆਪਣਾ ਜਿਹੜਾ ਪਾਣੀ ਸੀ ਉਹ ਮਕਾਰ ਲਿਆ ਸਾਡਾ ਵਾਤਾਵਰਨ ਪ੍ਰਦੂਸ਼ਿਤ ਕਰ ਲਿਆ ਪਰ ਸਾਨੂੰ ਅਜੇ ਕਿਸਾਨ ਜਿਹੜਾ ਕਿਸਾਨ ਤੋਂ ਪੱਜਦਾ ਪੁੱਜਦਾ ਕੁਝ ਨਹੀਂ ਕਿਸਾਨ ਖੁਦ ਗਿਸ਼ਿਆ ਕਰ ਰਿਹਾ ਕਿਉਂਕਿ ਜਿਹੜੀ ਹਰੀ ਕ੍ਰਾਂਤੀ ਆ ਇਹਦੇ ਚ ਆ ਟਰੈਕਟਰ ਬਣੇ ਨੇ ਕਾਰਾਂ ਦੀਆਂ ਕੰਪਨੀ ਵਾਲੇ ਬਣੇ ਨੇ ਤੇ ਦਵਾਈਆਂ ਦੀਆਂ ਕੰਪਨੀ ਵਾਲੇ ਬਣੇ ਨੇ ਖਾਦਾਂ ਦੀਆਂ ਕੰਪਨੀ ਵਾਲੇ ਬਣੇ ਨੇ ਮੋਟਰਾਂ ਦੀਆਂ ਕੰਪਨੀ ਵਾਲੇ ਬਣੇ ਨੇ ਤੇ ਜਿਹੜਾ ਕਿਸਾਨ ਆ ਉਸ ਰੋਜ਼ ਕਰਚਾਈ ਹੁੰਦਾ ਜਾਂਦਾ ਹੈ ਤੇ ਪੰਜਾਬ ਸਰਕਾਰ ਕਹਿੰਦੀ ਸੀ ਵੀ ਅਸੀਂ ਜਿਹੜੇ ਕਿਸਾਨਾਂ ਦੇ ਮਸਲੇ ਨੇ ਉਹ ਹੱਲ ਕਰਾਂਗੇ ਸਾਡਾ ਹੱਲੇ ਵਾਲਾ ਪਾਣੀ ਆ ਜਿਹੜਾ ਇਹ 200 150 ਫੁੱਟ ਤੇ ਹੋ ਗਿਆ ਕਿਉਂਕਿ ਜੇ ਇਸੇ ਤਰੀਕੇ ਇਹੀ ਹਾਰ ਰਿਹਾ ਤਾਂ ਥੋੜੇ ਸਾਲਾਂ ਦੇ ਵਿੱਚ ਸਾਡਾ ਜਿਹੜਾ ਪੰਜਾਬ ਆ ਉਹ ਰਾਜਸਥਾਨ ਹੋ ਜਾਣਾ ਹੈ ਇਸ ਕਰਕੇ ਅਸੀਂ ਸਰਕਾਰ ਨੂੰ ਰਿਕੁਐਸਟ ਕਰਦੇ ਆਂ ਵੀ ਰਿਪੇਅਰ ਅਨਸਾਰ ਵੀ ਜਿਹੜਾ ਜਦੋਂ ਸਾਨੂੰ ਹੜਾਂ ਦੀ ਮਾਰ ਪੈਂਦੀ ਹੈ ਉਹਦੇ ਕਰਕੇ ਸਾਡਾ ਦਾ ਪਾਣੀ ਦਾ ਹੱਕ ਹਸ ਪੰਜਾਬ ਨੂੰ ਪਹਿਲੇ ਪਹਿਲੇ ਆਧਾਰ ਤੇ ਹੋਣਾ ਚਾਹੀਦਾ ਹੈ ਸਾਡੇ ਪੰਜਾਬ ਵਿੱਚ ਤਾਂ ਪਾਣੀ ਨਹੀਂ ਹੈ ਪਹਿਲਾਂ ਹੀ ਸਾਰੀਆਂ ਜਿਹੜੀਆਂ ਨਹਿਰਾਂ ਨੇ ਹਰਿਆਣਾ ਤੇ ਹਰਿਆਣਾ ਤੇ ਰਾਜਸਥਾਨ ਤੇ ਜਾ ਰਹੀਆਂ ਨੇ ਫੇਰ ਵੀ ਜਦੋਂ ਫੇਰ ਵੀ ਜਦੋਂ ਕੋਈ ਮੁੱਦਾ ਉੱਠਦਾ ਹੈ ਫੇਰ ਵੀ ਜਦੋਂ ਕੋਈ ਮੁੱਦਾ ਉੱਠਦਾ ਕਹਿੰਦੇ ਪਾਣੀ ਹਜਰਾਨੇ ਨੂੰ ਦੇ ਦਿਓ ਜਿਹੜੀ ਨਹਿਰ ਜਾਂਦੀ ਆ ਪ੍ਰਾਣੀ ਪੰਜਾਬ ਤੇ ਹਰਿਆਣੇ ਨੂੰ ਜਾ ਰਹਾ ਹੈ ਪਾਣੀ ਸਾਡਾ ਸਾਰਾ ਤੇ ਪੰਜਾਬ ਦਾ ਤਾਂ ਪਾਣੀ ਥੱਲੇ ਅਸੀਂ ਤਾਂ ਸਾਰੇ ਮੋਟਰਾਂ ਦਾ ਪਾਣੀ ਵਰਤਦੇ ਆ ਜੋ ਪਾਣੀ ਥੱਲੇ ਗਿਆ ਸਾਡਾ ਤੇ ਇੱਥੇ ਤਾਂ ਕੈਮੀਕਲ ਦੀਆਂ ਮੋਟਰਾਂ ਚੱਲਦੀਆਂ ਨੇ ਉਹ ਪਾਣੀ ਥੱਲੇ ਜਾ ਕੇ ਪ੍ਰਦੂਸ਼ਿਤ ਕਰਦੀਆਂ ਨੇ ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਨੇ ਆ ਵੀ ਜਿਹੜੀ ਕਿਸਾਨੀ ਆ ਉਹਨੂੰ ਕਰਜ਼ੇ ਦੁੱਖ ਭੁਗਤ ਕੀਤਾ ਜਾਵੇ ਤੇ ਇਹ ਫਸਲਾਂ ਤੇ ਐਮ ਐਸ ਸੀ ਟੀ ਗਾਰੰਟੀ ਦਿੱਤੀ ਜਾਵੇ ਲਖੀਨਪੁਰ ਖੀਰੀ ਦਾ ਜਿਹੜੇ ਆਹ ਨਾ ਦੇ ਕਾਤਲ ਨੇ ਉਹਨਾਂ ਨੂੰ ਸਜ਼ਾਵਾ ਦਿੱਤੀਆਂ ਜਾਣ ਜਿਵੇਂ ਕੁਲਪੂਸ਼ ਨੇ ਉਹ ਬੀਬੀਆਂ ਨਾਲ ਦਾ ਸ਼ੋਰਸ਼ ਕੀਤਾ ਹੋਰਨ ਕੀਤਾ ਸੀ ਉਹਨੂੰ ਵੀ ਸਜ਼ਾ ਦਿੱਤੀ ਜਾਵੇ ਕਿਉਂਕਿ ਇਹਨਾਂ ਨੇ ਇੱਜ਼ਤ ਦੇ ਵਿੱਚ ਉਹ ਉਹਨਾਂ ਨੂੰ ਮੰਤਰੀ ਖੜਾਤਾ ਸੀ ਪਰ ਲੋਕ ਲੋਕ ਸਿਆਣੇ ਹੋ ਗਏ ਨੇ ਲੋਕਾਂ ਨੇ ਉਹਨੂੰ ਹਰਾਇਆ ਜੀ ਡਾਕਟਰ ਕੁਲਵੀਰ ਨਾਲ ਕੋਈ ਮੀਟਿੰਗ ਵਗੈਰਾ ਹੋਈ ਹੈ ਕੋਈ ਨਹੀਂ ਕੋਈ ਮੀਟਿੰਗ ਨਹੀਂ ਹੋਈ ਅੱਜ ਇਹਨਾਂ ਨੂੰ ਛੁੱਟਿਆਂ ਨੂੰ ਜਗਾਉਣ ਆਏ ਆਂ ਵੀ ਤੁਸੀਂ ਵੀ ਪੰਜਾਬ ਪੰਜਾਬ ਬਾਰੇ ਬੋਲੋ ਕਿਉਂਕਿ ਤੁਹਾਨੂੰ 92 ਸੀਟਾਂ ਦਿੱਤੀਆਂ ਸੀ ਅਸੀਂ ਤੇ ਹੁਣ ਤੁਹਾਡੇ ਜੜੀ ਤੁਹਾਡੇ ਕਾਰਗੁਜ਼ਾਰੀ ਠੀਕ ਨਹੀਂ ਸੀ ਕਿਸਾਨਾਂ ਪ੍ਰਤੀ ਤਾਂ 92 ਚੋਂ 3 ਰਹਿ ਗਈਆਂ ਤੇ ਫਿਰ ਤੁਸੀਂ ਅੱਗੇ ਵੀ ਤਾਂ ਅੱਗੇ ਵਾਸਤੇ ਜੇ ਕਿ ਤੁਸੀਂ ਕਿਸਾਨਾਂ ਦੀ ਗੱਲ ਸੁਣੋਗੇ ਤਾਂ ਬਣੋਗੇ ਨਹੀਂ ਤਾਂ ਸੂਪੜਾ ਸਾਫ ਕਰਨ ਲੱਗੇ ਪੰਜਾਬ ਦੇ ਲੋਕ ਇੱਥੇ ਚਰਨ ਹੀ ਜਾਂਦੇ ਹੁੰਦੇ ਮੇਰਾ ਨਾਮ ਗਰਮੀਤ ਸਿੰਘ ਜੱਤੂਪੁਰ ਜੀ ਮੈਂ ਕ੍ਰਾਂਤੀਕਾਰੀ ਕਿਸਾਨ ਜੀ ਦਾ ਜ਼ਿਲ੍ਹਾ ਪ੍ਰਧਾਨ ਅੱਜ ਇੱਥੇ ਆਉਣ ਦਾ ਕੀ ਮਕਸਦ ਹੈ ਅੱਜ ਇਹ ਵੀ ਸਯੁਗਤ ਮੋਰਚੇ ਵੱਲੋਂ ਇਹ ਫੈਸਲਾ ਹੋਇਆ ਹੈ ਬਾਕੀ ਜੇ ਪਿੱਛੇ ਜਾਈਏ ਵੀ ਕਿਸਾਨਾਂ ਨੇ ਦਿੱਲੀ ਵੀ ਬਹੁਤ ਵੱਡਾ ਧਰਨਾ ਲਾਇਆ ਸਾਲ ਤੋਂ ਉੱਪਰ ਲਾਇਆ ਸਰਕਾਰ ਨੇ ਉਹਨਾਂ ਗੱਲਾਂ ਨੂੰ ਹਾਂ ਤਾਂ ਕਰਤੀ ਪਰ ਮੰਨੀਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਇਸ ਕਰਕੇ ਲਗਾਤਾਰ ਕਿਸਾਨ ਇਹਨਾਂ ਗੱਲਾਂ ਦੀ ਬੇਚਾਹ ਹਨ ਤਾਂ ਅੜੜ ਤਰ੍ਹਾਂ ਦੇ ਅਸੀਂ ਧਰਨੇ ਬਜਾਰੇ ਲਗਾਤਾਰ ਦਿੰਦੇ ਆ ਰਹੇ ਹਾਂ ਤਾਂ ਹੁਣ ਸੂਬਤ ਮੋਰਚੇ ਨੇ ਸੋਚਿਆ ਆਪਾਂ ਥੋੜਾ ਜਿਹਾ ਜਿਹੜਾ ਸਟ੍ਰਗਲਿੰਗ ਜਿਹੜਾ ਅੱবি ਆਪਾਂ ਰੋਕ ਬਣਾਈਏ ਸੰਘਰਸ਼ ਨਾਲ ਰੋਕ ਬਣਾਈਏ ਯਾਨੀ ਅੱਜ ਅਸੀਂ ਸਿੰਪਲ ਅਸੀਂ ਧਰਨਾ ਦੇਣ ਨਹੀਂ ਆਏ ਅਸੀਂ ਨਾਲ ਜਿਹੜੇ ਮੰਤਰੀ ਨੇ ਪੰਜਾਬ ਦੇ ਉਹਨਾਂ ਨੂੰ ਸੁਚੇਤ ਕਰਨ ਆਏ ਆਂ ਵੀ ਕਿਸਾਨਾਂ ਦੀਆਂ ਮੰਗਾਂ ਕੰਨੀਆਂ ਤੁਸੀਂ ਸੈਂਟਰ ਦੇ ਬਹਾਨੇ ਜਿੱਧਰ ਧਿਆਨ ਹੀ ਨਹੀਂ ਦੇ ਰਹੇ ਸੈਂਟਰ ਨਾਲ ਫਲਾਣਾ ਕੋਸਾ ਜੀ ਨਿੰਦਿਆ ਵੀ ਕਰੀ ਜਾਂਦੇ ਹੋ ਸੋ ਆਹ ਜਿਹਨੇ ਸਾਡੇ ਮੰਗਾਂ ਦਾ ਪਰ ਤੁਸੀਂ ਅਮਲ 'ਚ ਕੁਝ ਨਹੀਂ ਕਰਦੇ ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਇਹ ਕੋ ਮਤਾ ਇਹ ਫੈਸਲੇ ਦੇਣੇ ਚਾਹੀਦੇ ਨੇ ਕਿਸਾਨਾਂ ਦੇ ਸਾਡੀ ਕੋਈ ਸਭ ਤੋਂ ਵੱਡਾ ਖੇਤਰ ਪੰਜਾਬ ਹੈ ਕਿਸਾਨੀ ਦਾ ਸਭ ਤੋਂ ਜ਼ਿਆਦਾ ਉਰੇ ਬਰਬਾਦੀ ਹੈ ਇਸ ਕਰਕੇ ਸੂਬਾ ਸਰਕਾਰ ਇਸ ਗੱਲ ਨੂੰ ਟੇਡਾ ਕਰਕੇ ਵੇਜੇ ਸਾਡਾ ਕੋਈ ਤੱਲਕ ਨਹੀਂ ਖੇਤੀ ਨੀਤੀ ਕਰੋ ਸਾਰਾ ਹਰੇਨਕਲਾਬ ਦੀ ਮਾਰ ਕਹਿ ਲੋ ਇਹ ਪੰਜਾਬ ਤੇ ਹੀ ਪਈ ਆ ਇਹ ਸਰਕਾਰ ਨੇ ਇਸ ਗੱਲੋਂ ਚੁੱਪ ਹੈ ਜਾਂ ਸੈਂਟਰਿਕ ਨਹੀਂ ਸੈਂਟਰ ਦਾ ਹੀ ਮਸਲਾ ਸੈਂਟਰ ਦਾ ਨਹੀਂ ਸੈਂਟਰ ਨਾਲੋਂ ਜ਼ਰੂਰੀ ਪੰਜਾਬ ਦਾ ਮਸਲਾ ਲੱਗਦਾ ਹੈ ਕਿ ਪੰਜਾਬ ਦੇ ਜਿਹੜੇ ਵਜ਼ੀਰ ਨੇ ਉਹ ਇਸ ਤਰੀਕੇ ਵੱਲ ਧਿਆਨ ਨਹੀਂ ਦੇ ਰਹੇ ਬਿਲਕੁਲ ਹਾਂ ਕੇਂਦਰ ਦੇ ਵੱਲ ਫੋਨ ਕਰਕੇ ਸਿੱਟਦਾ ਇਹ ਨਜ਼ਰੀਆ ਆ ਉਹ ਸੱਟ ਸੌਟ ਜੋ ਕਹਿੰਦਾ ਕੋਈ ਅੱਜ ਸਾਰੀਆਂ ਸਰਕਾਰਾਂ ਕੇਂਦਰ ਦੇ ਦਾਬੇ ਥੱਲੇ ਨੇ ਜਿਵੇਂ ਸਾਡਾ ਮੁਲਕ ਜਮਹੂਰੀ ਨਹੀਂ ਉੱਤੋਂ ਥੱਲੇ ਡਿਟ੍ਰਿਕਟੋਰਸ਼ਿਪ ਆਨਾ ਜਿਹੜਾ ਰੁਪਈਆ ਸਟੇਟਾਂ ਨਾਲ ਸਟੇਟਾਂ ਦੇ ਹੱਕਾਂ ਨੂੰ ਖੋਣ ਦਾ ਪੰਜਾਬ ਦੇ ਪਾਣੀਆਂ ਨੂੰ ਖੋਣ ਦਾ ਪੰਜਾਬ ਦਾ ਬੋਲੀ ਦਾ ਮਸਲਾ ਆਪਣਾ ਪੰਜਾਬ ਦਾ ਜਿਹੜਾ ਪਾਕਰਾ ਡੈਮ ਮੈਨੇਜਮੈਂਟ ਦਾ ਸਵਾਲ ਚੰਡੀਗੜ੍ਹ ਪੰਜਾਬ ਨੂੰ ਨਾਮ ਦੇਣ ਦਾ ਇਹ ਜਾਨੀ ਕਿੰਨਾ ਕੁ ਸੀ ਜਿਹੜਾ ਸੈਂਟਰ ਦਾ ਰੋਖਾ ਪੰਜਾਬ ਪ੍ਰਤੀ ਜਾਂ ਮੈਂ ਮੈਂ ਕਹੂੰਗਾ ਅੱਡ ਅੱਡ ਇਲਾਕਿਆਂ ਪ੍ਰਤੀ ਉਹ ਉਹ ਕੋਈ ਸਰਕਾਰ ਸੈਂਟਰ ਸਰਕਾਰ ਧਿਆਨ ਨਹੀਂ ਦੇ ਰਹੀ ਜਿਵੇਂ ਅਸੀਂ ਕਦੇ ਵਸਤੀਵਾਦੀ ਦੇ ਗੁਲਾਮ ਸੀਗੇ ਅੱਜ ਦਾ ਜਿਹੜਾ ਕਾਰਪੋਰੇਟ ਵਸਤੀਵਾਦੀ ਦਾ ਇੱਕ ਰੂਪ ਹੈ ਉਹਦੇ ਅਸੀਂ ਗੁਲਾਮ ਆ ਉਹਨੇ ਮੰਡੀ ਲਈ ਆਪਣਾ ਜਿਹੜਾ ਕਾਰੋਬਾਰ ਚਲਾਉਣਾ ਲੋਕਾਂ ਦਾ ਹਿੱਤ ਕੀ ਆ ਲੋਕਾਂ ਨੂੰ ਕਿਵੇਂ ਕਰਨਾ ਉਹਦਾ ਹਿੱਤ ਆ ਲੋਕਾਂ ਨੂੰ ਲੁੱਟਣਾ ਮੁਨਾਫਾ ਕਮਾਉਣਾ ਇਹਦੇ ਲਈ ਅਸੀਂ ਇਹਨਾਂ ਇਹਨਾਂ ਵਜ਼ੀਰਾਂ ਨੂੰ ਜਿਹੜੇ ਕਿ ਲੋਕਾਂ ਦੀਆਂ ਵੋਟਾਂ ਲੈ ਕੇ ਠੁਡਾਹ ਕਰਾਂਗੇ ਉਹ ਕਰਾਂਗੇ ਵਾਦੇ ਲਾ ਕੇ ਅੱਗੇ ਆਉਂਦੇ ਨੇ ਯਾਨੀ ਇਹਨਾਂ ਨੂੰ ਵਾਦੇ ਪੂਰੇ ਕਰਨ ਲਈ ਅਸੀਂ ਸਾਰੇ ਲੋਕ ਆ ਇਸ ਗੱਲ ਦੇ ਵੀ ਨਾ ਰਾਹ ਪਾਉਣਾ ਚਾਹੁੰਦੇ ਆ ਨਹੀਂ ਅਸੀਂ ਫਿਰ ਅੱਗੇ ਦੇਖਾਂਗੇ ਫਿਰ ਇਹਨਾਂ ਨਾਲ ਇਵੇਂ ਲੋਕਾਂ ਦਾ ਰੋਹ ਆ ਜਿਹੜਾ ਹੋਇਆ ਹਰ ਮੁਲਕਾਂ 'ਚ ਬਦਬੋ ਉੱਠਿਆ ਬੰਗਲਾਦੇਸ਼ ਕਹਿ ਲੋ ਹੋਰ ਕਿਹ ਲੋ ਦੁਨੀਆਂ 'ਚ ਸੱਚ ਪੂਰੇ ਜਿਹੜੇ ਲੋਕ ਐ ਲਤਾੜੇਵੇਂ ਲੁੱਟੇ ਜਾਂਦੇ ਨੇ ਕੁਝ ਵਿਅਕਤੀਆਂ ਵੱਲੋਂ ਕੁਝ ਕੰਪਨੀਆਂ ਵੱਲੋਂ ਅੱਜ ਦਾ ਜੋਗਾ ਆ ਏ ਇਸ ਕਰਕੇ ਸਿੰਪਲੀ ਡੈਮੋਕਰੇਟ ਆ ਕਰ ਦੂਏ ਗੱਲਾਂ ਬੇਈਮਾਨੀਆਂ ਨੇ ਬਿਨਾਂ ਸਟ੍ਰਗਲ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੁੰਦਾ ਵੰਡੀ ਸੂਬੇ ਦੇ ਵਿੱਚ ਇਲੈਕਸ਼ਨਾਂ ਹੋ ਰਹੀਆਂ ਨੇ ਜੀ ਕਿ ਕਿਸਾਨ ਜਥੇਬੰਦੀਆਂ ਉੱਥੇ ਬੋਸ ਪ੍ਰਦਰਸ਼ਨ ਕਰਨਗੀਆਂ ਜਾਂ ਉਹਨਾਂ ਨੂੰ ਜਿਹੜੇ ਖੜੇ ਨੇ ਬਲਕਿ ਉਹਦੇ ਵੋਟਾਂ ਦੇ ਵਿੱਚ ਕੀ ਉਹਨਾਂ ਦੇ ਵਿੱਚ ਵਿਰੋਧ ਕਰਨਗੇ ਜਿੱਥੇ ਅਸਲ 'ਚ ਕਿਸਾਨ ਜਥੇਬੰਦੀਆਂ ਦਾ ਆ ਜਿਹੜਾ ਪਿਛਲਾ ਚੋਣਾਂ ਹੋਈਆਂ ਨੇ ਨਾ ਉਹਦਾ ਇੱਕ ਰੋਹ ਬਦਰੋਜ ਦੀ ਨਿਸ਼ਾਨੀ ਹੈ ਕਿਸਾਨ ਸੱਚਮੁੱਚ ਉਹਦੇ ਲਈ ਕੋਈ ਦਾ ਸਿੱਧਾ ਵਿਰੋਧ ਨਾ ਵੀ ਕਰਨ ਯਾਨੀ ਕਿਸਾਨ ਉਹਨਾਂ ਨੂੰ ਵੋਟਾਂ ਨਹੀਂ ਪਾਊਗਾ ਜਾਂ ਹੋਰ ਸੈਕਸ਼ਨ ਵੀ ਜਿਹੜਾ ਦੁਖੀ ਆ ਨਹੀਂ ਵੋਟਾਂ ਪਾਊਗਾ ਭਾਜੀਪੀ ਦਾ ਉਦੋਂ ਹੀ ਘੱਟ ਬੁਰਾ ਹਾਲ ਹੋਊਗਾ ਕਿਉਂਕਿ ਇਹ ਗੱਲ ਸਾਡੀ ਉੱਭਰ ਗਈ ਇਸ ਕਰਕੇ ਬਾਰ-ਬਾਰ ਨਹੀਂ ਅਸੀਂ ਉਹਦਾ ਉਹਦੀ ਚਰਚਾ ਕਰੀਏ ਇਹ ਗੱਲ ਸਥਾਪਿਤ ਹੋ ਗਈ ਜਿਹੜੀ ਸਰਕਾਰ ਹੈ ਕੋਈ ਵੀ ਹੈ ਕਿਸਾਨ ਵਿਰੋਧੀ ਹੈ ਆ ਹੁਣ ਦੀਆਂ ਚੋਣਾਂ ਨੇ ਵੀ ਸਾਬਤ ਕਰਤਾ ਇਸ ਕਰਕੇ ਸਾਰੀਆਂ ਸਟੇਟਾਂ ਦੇ ਜਿਹੜੇ ਚੋਣਾਂ ਹੋਣੇ ਨੇ ਇਹਨੂੰ ਹਾਰੇ ਹੋਣੀ ਹੈ ਬੀਜੇਪੀ ਨੇ